ਤਾਂ ਵੱਧ ਰਹੇ ਕੌਮਾਂਤਰੀ ਬੱਚਿਆਂ ਦੀ ਗਿਣਤੀ ਨੂੰ ਲੈ ਕੇ Canada ਸਰਕਾਰ ਪਿਛਲੇ ਇੱਕ ਸਾਲ ਤੋਂ ਕਈ ਸਖਤ ਨਿਯਮ ਲਾਗੂ ਕਰ ਚੁੱਕੀ ਹੈ। ਤਾਂ ਹੁਣ Canada ਦੇ ਬ੍ਰਿਟਿਸ਼ ਕੋਲੰਬੀਆ ਸੂਬੇ ਨੇ ਇੱਕ ਵੱਡਾ ਐਲਾਨ ਕੀਤਾ ਹੈ, ਨਿਯਮ 'ਚ ਬਦਲਾਅ ਕੀਤਾ ਹੈ ਕਿ ਕੌਮਾਂਤਰੀ ਵਿਦਿਆਰਥੀਆਂ ਦੀ ਗਿਣਤੀ ਦੇ ਵਿੱਚ ਘਟਾ ਕੀਤਾ ਜਾ ਸਕੇ। ਤਾਂ ਇੱਕ ਵੱਡਾ ਝਟਕਾ ਆ ਜਿਹੜੇ ਲਗਾਤਾਰ ਬ੍ਰਿਟਿਸ਼ ਕੋਲੰਬੀਆ ਦੀ ਯੂਨੀਵਰਸਿਟੀਆਂ, ਕਾਲਜਾਂ ਦੇ ਵਿੱਚ ਅਪਲਾਈ ਕਰ ਰਹੇ ਨੇ, ਉਹਨਾਂ ਲਈ ਇਹ ਵੱਡਾ ਝਟਕਾ ਹੈ ਕਿ ਹੁਣ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਕੌਮਾਂਤਰੀ ਵਿਦਿਆਰਥੀਆਂ ਦੀ ਗਿਣਤੀ ਜਿੰਨੀ ਸੌ ਫੀਸਦ ਦੇ ਵਿੱਚੋਂ ਸਿਰਫ ਤੀਹ ਫੀਸਦ ਵਿਦਿਆਰਥੀ ਜਿਹੜੇ ਆ ਦਾਖਲਾ ਲੈ ਸਕਦੇ ਨੇ। ਕੌਮਾਂਤਰੀ ਬੱਚੇ ਜਿਹੜੇ ਨੇ ਉਹ ਤੀਹ ਫੀਸਦ ਉਹਨਾਂ ਦਾ ਇੱਕ ਰਾਖਵਾਂਕਰਨ ਹੋਵੇਗਾ ਕਿ ਇਸ ਤੋਂ ਵੱਧ ਵਿਦਿਆਰਥੀ ਜਿਹੜੇ ਆ ਉਹ ਦਾਖਲਾ ਨਹੀਂ ਲੈ ਸਕਦੇ। ਪਹਿਲਾਂ ਦੋ ਹਜ਼ਾਰ ਤੇਈ ਦੇ ਵਿੱਚ ਇਹ ਗਿਣਤੀ ਪੈਂਤੀ ਫੀਸਦ ਸੀਗੀ, ਨਿਯਮ ਦੇ ਵਿੱਚ ਬਦਲਾਅ ਕੀਤੇ ਗਏ ਨੇ। ਬ੍ਰਿਟਿਸ਼ ਕੋਲੰਬੀਆ ਦੀ ਯੂਨੀਵਰਸਿਟੀ ਕਾਲਜਾਂ ਦੇ ਵਿੱਚ ਜੇਕਰ ਤੁਸੀਂ ਪੜ੍ਹਨ ਦੇ ਚਾਹਵਾਨ ਹੋ, ਤੁਸੀਂ ਅਪਲਾਈ ਕਰ ਰਹੇ ਹੋ ਇਸ ਸਾਲ, ਤਾਂ ਤੁਹਾਨੂੰ ਇਹ ਵੱਡੀ ਜਾਣਕਾਰੀ Rozana Spokesman ਤੇ ਦੇ ਰਹੇ ਹਾਂ ਕਿ ਆਪਣਾ ਉੱਥੋਂ ਉਸ ਹਰ ਇੱਕ ਯੂਨੀਵਰਸਿਟੀ ਦੀ ਉਹ ਜ਼ਰੂਰ ਚੈੱਕ ਕਰ ਲਿਓ, ਲਿਸਟ ਜ਼ਰੂਰ ਦੇਖ ਲਿਓ ਕਿ ਉੱਥੇ ਕਿੰਨੇ ਬੱਚਿਆਂ ਦਾ ਦਾਖਲਾ ਹੁਣ ਤੱਕ ਹੋ ਚੁੱਕਿਆ ਹੈ, ਕਿਉਂਕਿ ਕਈ ਵਾਰ ਬਹੁਤ ਏਜੰਟ ਜਿਹੜੇ ਆ ਉਹ ਤੁਹਾਨੂੰ ਫਸਾ ਦਿੰਦੇ ਨੇ, ਇਹ ਕਹਿ ਦਿੰਦੇ ਨੇ ਕਿ ਅਸੀਂ ਤੁਹਾਡਾ ਦਾਖਲਾ ਕਰਵਾ ਦੇਵਾਂਗੇ, ਕੁਝ ਨਹੀਂ ਹੁੰਦਾ, ਤੀਹ ਫੀਸਦ ਤੋਂ ਉੱਤੇ ਵੀ ਅੰਕੜਾ ਚਲਾ ਜਾਂਦਾ ਹੈ, ਪਰ ਅਜਿਹੇ ਦੇ ਵਿੱਚ ਫਿਰ ਉੱਥੇ ਪਹੁੰਚ ਕੇ ਤੁਹਾਨੂੰ ਬਹੁਤ ਸਾਰੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸ ਕਰਕੇ Rozana Spokesman ਹਰ ਇੱਕ ਨਿਯਮ ਨੂੰ ਪੂਰੀ ਜਿਹੜੀ ਜਾਣਕਾਰੀ ਦੇ ਵਿੱਚ ਤੁਹਾਡੇ ਨਾਲ ਸਾਂਝਾ ਕਰਦਾ ਆ ਕਿ ਕਿਹੜੇ-ਕਿਹੜੇ ਨਿਯਮ ਬਦਲਾਅ ਕੀਤੇ ਜਾ ਰਹੇ ਨੇ, ਕਿਉਂਕਿ Canada ਸਰਕਾਰ ਦੋ ਹਜ਼ਾਰ ਤੇਈ ਤੋਂ ਜਿਹੜੀ ਕੌਮਾਂਤਰੀ ਵਿਦਿਆਰਥੀਆਂ ਦੀ ਗਿਣਤੀ ਦੇ ਵਿੱਚ ਘਟਾਅ ਕਰਨ ਦੇ ਲਈ, ਕਿਉਂਕਿ ਦਸ ਲੱਖ ਤੋਂ ਵੱਧ ਵਿਦਿਆਰਥੀ ਜਦੋਂ ਉਹਨਾਂ ਨੂੰ ਲੱਗਿਆ ਕਿ ਦੋ ਸਾਲਾਂ ਦੇ ਵਿੱਚ ਹੋ ਰਹੇ ਨੇ ਤਾਂ ਇਹ ਗਿਣਤੀ ਲਗਾਤਾਰ ਵੱਧਦੀ ਜਾ ਰਹੀ ਹੈ, ਤਾਂ ਉਹਨਾਂ ਨੇ ਬਹੁਤ ਸਾਰੇ ਨਿਯਮ ਜਿਹੜੇ ਬਣਾਏ, ਚਾਹੇ ਉਹ ਫੀਸ ਦੇ ਵਿੱਚ ਵਾਧਾ ਕੀਤਾ ਹੋਵੇ, ਚਾਹੇ ਕਈ ਸੂਬਿਆਂ ਦੇ ਵਿੱਚ ਦਾਖਲਿਆਂ ਤੇ ਪਾਬੰਦੀ ਲਗਾ ਦਿੱਤੀ, ਕਈ ਸੂਬਿਆਂ ਦੇ ਵਿੱਚ ਦਾਖਲੇ ਨੂੰ ਲੈ ਕੇ ਫੀਸਦੀ ਘਟਾ ਦਿੱਤੀ ਕਿ ਤੀਹ ਫੀਸਦ ਤੋਂ ਵੱਧ ਜਿਹੜੇ ਆ ਉਹ ਬੱਚੇ ਦਾਖਲਾ ਨਹੀਂ ਲੈ ਸਕਦੇ। ਤਾਂ ਹੁਣ ਇਹ ਵੱਡਾ ਝਟਕਾ ਆ, ਦੋ ਹਜ਼ਾਰ ਤੇਈ ਦੇ ਵਿੱਚ ਚਾਰ ਲੱਖ ਸਤਾਈ ਹਜ਼ਾਰ ਭਾਰਤੀ ਵਿਦਿਆਰਥੀਆਂ ਨੂੰ Canada ਦਾ ਸਟੱਡੀ ਵੀਜ਼ਾ ਮਿਲਿਆ ਅਤੇ ਮੌਜੂਦਾ ਵਰ੍ਹੇ ਦੌਰਾਨ ਹੁਣ ਤੱਕ ਤੀਹ ਹਜ਼ਾਰ ਤੋਂ ਵੱਧ ਭਾਰਤੀ ਵਿਦਿਆਰਥੀ ਕੈਨੇਡੀਅਨ ਵੀਜ਼ਾ ਹਾਸਲ ਕਰ ਚੁੱਕੇ ਨੇ। ਦੋ ਹਜ਼ਾਰ ਬਾਈ ਵਿੱਚ ਤਿੰਨ ਲੱਖ ਉੱਨੀ ਹਜ਼ਾਰ ਭਾਰਤੀਆਂ ਨੂੰ ਸਟੱਡੀ ਵੀਜ਼ਾ ਮਿਲਿਆ, ਜਦਕਿ ਇੱਕੀ ਵਿੱਚ ਇਹ ਅੰਕੜਾ ਦੋ ਲੱਖ ਸੋਲਾਂ ਹਜ਼ਾਰ ਦਰਜ ਕੀਤਾ ਗਿਆ। ਬ੍ਰਿਟਿਸ਼ ਕੋਲੰਬੀਆ ਵਿੱਚ ਨਵੀਆਂ ਹਦਾਇਤਾਂ ਜੁਲਾਈ ਮਹੀਨੇ ਤੋਂ ਹੀ ਲਾਗੂ ਹੋ ਗਈਆਂ ਨੇ। ਆਉਣ ਵਾਲੇ ਅਕੈਡਮਿਕ ਸੈਸ਼ਨ ਦੌਰਾਨ ਇਹਨਾਂ ਮੁਤਾਬਕ ਹੀ ਦਾਖਲੇ ਹੋਣਗੇ। ਬੀਸੀ ਦੇ ਪੋਸਟ ਸੈਕੰਡਰੀ ਐਜੂਕੇਸ਼ਨ ਅਤੇ ਫਿਊਚਰ ਸਕਾਲਰਸ ਮਾਮਲਿਆਂ ਬਾਰੇ ਮੰਤਰਾਲੇ ਨੇ ਕਿਹਾ ਕਿ ਕੌਮਾਂਤਰੀ ਵਿਦਿਆਰਥੀਆਂ ਦੇ ਦਾਖਲੇ ਬਾਰੇ ਨਵੀਆਂ ਹਦਾਇਤਾਂ ਸੰਬੰਧਿਤ ਵਿੱਦਿਅਕ ਅਦਾਰਿਆਂ ਦੀਆਂ ਸੇਵਾਵਾਂ ਦਾ ਮਿਆਰ ਉੱਚਾ ਰੱਖਣ ਤੇ ਮਕਸਦ ਤਹਿਤ ਜਾਰੀ ਕੀਤੀਆਂ ਗਈਆਂ ਹਨ। ਸੂਬਾ ਸਰਕਾਰ ਦਾ ਕਹਿਣਾ ਕਿ ਇਸ ਵੇਲੇ ਤਕਰੀਬਨ ਇੱਕ ਲੱਖ ਪਚੱਤਰ ਹਜ਼ਾਰ ਕੌਮਾਂਤਰੀ ਵਿਦਿਆਰਥੀ ਪੜ੍ਹ ਰਹੇ ਨੇ ਅਤੇ ਨਵੀਆਂ ਹਦਾਇਤਾਂ ਲਾਗੂ ਹੋਣ ਮਗਰੋਂ ਇਹਨਾਂ ਦੀ ਗਿਣਤੀ ਵਿੱਚ ਕਮੀ ਆਵੇਗੀ। ਤਾਂ ਬਹੁਤ ਵੱਡਾ ਝਟਕਾ ਵੀ ਕਹਿ ਸਕਦੇ ਹਾਂ। ਹਾਲਾਂਕਿ ਪੰਜ ਫੀਸਦ ਦੀ ਗਿਰਾਵਟ ਕੀਤੀ ਗਈ ਹੈ, ਪਰ ਇਹ ਸੋਚਣ ਵਾਲੀ ਗੱਲ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਸਖਤ ਫੈਸਲੇ ਲਏ ਜਾ ਸਕਦੇ ਨੇ। ਇਹ ਤੀਹ ਤੋਂ ਵੀਹ ਵੀ ਹੋ ਸਕਦਾ ਆ ਔਰ ਤੀਹ ਤੋਂ ਪਾਬੰਦੀ ਵੀ ਲੱਗ ਸਕਦੀ ਹੈ, ਕਿਉਂਕਿ ਜਦੋਂ ਆਪਣੀਆਂ ਪਾਲਿਸੀਆਂ ਸਰਕਾਰਾਂ ਬਣਾਉਂਦੀਆਂ ਨੇ ਤਾਂ ਉਹਨਾਂ ਨੇ ਆਪਣੇ ਮੁਲਕ ਦੇ ਲੋਕਾਂ ਨੂੰ ਜਿਹੜੀ ਹੈ ਪ੍ਰਾਇਓਰਟੀ ਦੇਣੀ ਆ, ਆਪਣੇ ਮੁਲਕ ਦੇ ਲੋਕਾਂ ਨੂੰ ਅੱਗੇ ਮੁੱਖ ਰੱਖਣਾ ਆ, ਤਾਂ ਫਿਰ ਉਹਨਾਂ ਨੇ ਆਪਣੇ ਮੁਲਕ ਦੀ ਸਿੱਖਿਆ, ਮੁਲਕ ਦੀ ਸਿੱਖਿਆ ਦਾ ਮਿਆਰ ਉੱਚਾ ਰੱਖਣ ਲਈ ਅਜਿਹਾ ਕਰਨਾ ਪੈਂਦਾ ਆ। ਤਾਂ ਹੁਣ ਦੇਖਣਾ ਹੋਵੇਗਾ। ਤਾਂ ਜੇਕਰ ਕੌਮਾਂਤਰੀ ਵਿਦਿਆਰਥੀਆਂ ਦੀ ਗੱਲ ਕਰੀਏ ਤਾਂ ਇਸ ਰੇਸ ਦੇ ਵਿੱਚ ਪਹਿਲੇ ਨੰਬਰ ਤੇ ਭਾਰਤੀ ਨੇ, ਦੂਸਰੇ ਨੰਬਰ ਤੇ ਚੀਨ ਹੈ, ਫਿਲੀਪੀਨਸ ਹੈ, ਨਾਈਜੀਰੀਆ ਆ। ਤਾਂ ਇਹਨਾਂ ਦੇ ਵਿੱਚੋਂ ਸਭ ਤੋਂ ਵੱਧ ਗਿਣਤੀ ਭਾਰਤੀਆਂ ਦੀ ਆ ਔਰ ਭਾਰਤੀਆਂ ਦੇ ਵਿੱਚੋਂ ਪੰਜਾਬੀਆਂ ਦੀ ਸਭ ਤੋਂ ਵੱਧ ਗਿਣਤੀ ਆ ਜੋ ਰੁੱਖ ਕਰਦੇ ਨੇ Canada ਮੁਲਕ ਦਾ ਪੜ੍ਹਨ ਦੇ ਲਈ, ਆਪਣੇ ਚੰਗੇ ਭਵਿੱਖ ਦੇ ਲਈ। ਤਾਂ ਹੁਣ ਕਿਹੜੇ ਹੋਰ ਬਦਲਾਅ ਆਉਣ ਵਾਲੇ ਸਮੇਂ 'ਚ ਹੋਣਗੇ, ਉਸ ਦੇ ਬਾਰੇ ਵੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਰਵਾਂਗੇ।